ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਦੋ ਗੱਭਣਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਠੀਕ ਹੈ। ਤੇ ਅੱਜ ਹੈਗੀਆਂ ਟੋਟਲ ਪੰਜ ਗਾਵਾਂ ਹਨ ਵੀ?
ਹਾਂਜੀ ਹਾਂਜੀ, ਤਿੰਨ ਸੂਈਆਂ ਜੇ, ਦੋ ਗੱਭਣਾਂ ਜੇ।
ਠੀਕ ਹੈ। ਤੇ ਰੇਟ ਨੋਰਮਲ ਹੀ ਆ?
ਨਾਰਮਲ ਰੇਟ ਨਿੱਕੇ ਨਿੱਕੇ ਜੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਤਾਜੀ ਸੂਈ ਜਾਪਦੀ ਜੀ?
ਤਾਜੀ ਤਾਜੀ ਜੀ, ਇਹ ਪਰਸੋਂ ਦੀ ਸੂਈ ਵੀਰ ਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ? ਅੱਛਾ।
ਹਾਂਜੀ, ਸੂਆ ਦੂਸਰਾ ਜੀ,
ਤੇ ਸੂਆ? ਦੂਸਰਾ ਸੂਆ। ਤੇ ਜੇ ਬੋਲਾ ਹੀ ਹੋਣਾ ਇਹਦੇ ਕੋਲ ਕਿੰਨਾ ਕੁ ਹੈਗਾ ਜੀ?
ਬੌਲਾ ਜੀ ਬੌਲਾ। ਇਹ ਕੋਈ ਬੱਚੇ ਦਾ ਪਾ ਕੇ ਵੀਰ ਜੀ ਬਾਰਾਂ ਵਜੇ ਤੇਰਾਂ ਵਜੇ ਇੱਥੇ ਕੀ ਜੀ ਬੌਲਾ ਜੀ।
ਹੈਗਾ ਜੇ ਪੱਕਾ ਇੰਨਾ?
ਮੇਰੇ ਘਰ ਆਣ ਕੇ ਤਸੱਲੀ ਕਰਕੇ ਚੋਕੇ ਖੜੇ ਦੋ ਟਾਈਮ।
ਠੀਕ ਹੈ।
ਹਾਂਜੀ,
ਤੇ ਬਾਕੀ ਗਾੜੀ ਕੋਈ ਸੇਵਾ ਕਰ ਲੇ ਤੇ ਜਿਹੜਾ ਆਪਣਾ ਕੋਈ ਵਧਾ ਲੇ। ਤੇ ਆਹ ਦੇਖ ਸਕਦੇ ਥਣ ਵੀ ਲੱਗਦਾ ਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਤੇ ਚਵਾਈ ਕਿੰਨੇ ਕੁ ਵਜੇ ਦੀ ਹੋਈ ਜੀ ਇਹਨਾਂ ਦੀ?
ਇਹ ਵੀਰ ਜੀ ਆਪਾਂ ਛੇ ਵਜੇ ਦੀ ਚਵਾਈ ਕੀਤੀ, ਕਿਉਂ ਸਾਡੇ ਕੋਲ ਗਾਹਕ ਹੋਰ ਵੀ ਆਉਂਦੇ ਆ, ਅਸੀਂ ਛੇ ਤੋਂ ਛੇ ਹੀ ਚਵਾਈ ਕਰਦੇ ਆ।
ਹਾਂਜੀ। ਅੱਛਾ, ਟਾਈਮੋ ਟਾਈਮ
ਹੁਣ ਟਾਈਮ ਹੋਇਆ ਜੇ ਨੌ ਵੱਜ ਕੇ ਤੇ ਸੋਲਾਂ ਮਿੰਟ ਹੋਏ।
ਸਵਾ ਨੌ ਦਾ ਜਿਹੜਾ ਟਾਈਮ ਹੋਇਆ ਵਾ।
ਹਾਂਜੀ, ਚਵਾਈ ਛੇ ਵਜੇ ਦੀ ਹੋਈ ਜੀ।
ਠੀਕ ਹੈ। ਕੋਈ
ਸਾਡੇ ਕੋਲ ਕਿਉਂ ਗਾਹਕ ਹੋਰ ਵੀ ਆਉਂਦੇ, ਚਲੋ ਵੀਡੀਓ ਬਣਾਉਣੀ ਬਣਾਉਣੀ ਆ, ਹੋਰ ਵੀ ਗਾਹਕ ਆਉਂਦੇ, ਛੇ ਤੋਂ ਛੇ ਹੀ ਚਵਾਈ ਕਰਦੇ ਆ, ਟਾਈਮੋ ਟਾਈਮ ਹੀ ਚਵਾਈ ਕਰੀਦੀ।
ਆਹੋ, ਫਿਰ ਟਾਈਮੋ ਟਾਈਮ ਜਿਹੜਾ ਫਿਰ।
ਹਾਂਜੀ,
ਠੀਕ ਆ। ਤੇ ਚਲੋ ਫਿਰ ਤੋਰੋ ਹਾਂ ਕਰੀ ਨੇ। ਛੇ ਵਜੇ ਦੀ ਚਵਾਈ ਜਿਹੜੀ ਇਹਨਾਂ ਦੀ ਹੋਈ ਆ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦਾ ਅੰਦਾਜ਼ਾ ਲਾਵੇ ਵੀਰ ਜੀ ਉਹਨਾਂ ਦੇ ਦੱਸਣ ਮੁਤਾਬਕ। ਬਾਕੀ ਸੂਈਆਂ ਸਵਾਈਆਂ ਉਹਨਾਂ ਦੀ ਦੁੱਧ ਦੀ ਚਵਾਈ ਵੈਸੇ ਹੋ ਜਾਣੀ, ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ। ਬਾਕੀ ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ, ਛੋਟੇ ਛੋਟੇ ਹੀ ਆ ਬਿਲਕੁਲ। ਤੇ ਕਿੰਨਾ ਵੀਰ ਜੀ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਜਾਇਜ਼ ਹੀ ਆ, ਇਹਦੇ ਮਗਰ ਵੱਛੀ ਜੇ।
ਕਿੰਨਾ ਕੁ? ਅੱਛਾ, ਠੀਕ ਹੈ।
ਹਾਂਜੀ,
ਬੱਚੇ?
ਮੁੱਲ ਕਰਾਉਣ ਲਈ ਭਾਵੇਂ ਚਾਲੀ ਬਤਾਲੀ ਕਰਾ ਲਓ, ਅਠੱਤੀ ਹਜ਼ਾਰ ਦੀ ਦੇ ਦਈਏ ਜੀ।
ਹਾਂਜੀ। ਅਠੱਤੀ ਹਜ਼ਾਰ ਦੀ ਕੋਈ ਚੋ ਕਰ ਦੋ ਕਿ ਮਾਨਤਾ ਨਾ ਉਹਦਾ?
ਹਾਂਜੀ, ਕਰ ਦਿਓ ਜਿੰਨਾ ਕਰਨਾ ਤੁਸੀਂ ਕਰ ਦੱਸ ਦਿਓ, ਤੁਸੀਂ ਦੱਸ ਦਿਓ ਜਿੰਨੇ ਦੀ ਕਰ ਦੇ ਦਿਓ, ਛੱਤੀ ਦੀ ਦੇ ਦਿਓ, ਛੱਤੀ ਚੋਂ ਛੋੜ ਛੂੜ ਹੀ ਹੋਣੀ ਆ।
ਕਿੰਨੇ ਦੀ ਦੇ ਦਈਏ? ਛੱਤੀ ਦੀ ਦੇ ਦਈਏ? ਠੀਕ ਹੈ। ਚਲੋ ਠੀਕ ਆ।
ਹਾਂਜੀ, ਫੋਨ ਲਾਵੇ ਕੋਈ ਗੱਲ ਨਹੀਂ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ। ਤੇ ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਜੀ,
ਠੀਕ ਆ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਤਾਜ਼ੀ ਸੂਈ ਆ, ਅੱਜ ਇਹਨੂੰ ਚੌਥਾ ਦਿਨ ਜੇ ਸੂਈ ਨੂੰ, ਬੌਲੇ ਤੇ ਹੀ ਆ ਜੀ।
ਅੱਛਾ, ਠੀਕ ਹੈ। ਇਹਦੇ ਕੋ ਕਿੰਨਾ ਤਿਆਰ ਆ?
ਇਹ ਕੋ ਬੱਚੇ ਦਾ ਪਾ ਕੇ ਦਸ ਗਿਆਰਾਂ ਕਿਲੋ ਜੀ।
ਤਿਆਰ ਹੈ ਜਰਾ।
ਹਾਂਜੀ, ਤਿਆਰ ਹੈ ਜੀ,
ਤੇ ਬਾਕੀ ਇਹ ਕਿ ਗਾਂ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ ਹਨਾ।
ਸਾਂਭ ਕਰ ਲੂਗਾ ਜੀ। ਹਾਂਜੀ, ਗਾੜੀ ਵਧਾ ਲੂਗਾ ਜੀ।
ਠੀਕ ਹੈ, ਤੋਰੋ ਹਾਂ। ਬਾਕੀ ਇਹ ਕਿ ਇਹਦੇ ਪਿੱਛੋਂ ਵੀ ਥੋੜੀ ਸਾਂਭ ਘੱਟ ਹੀ ਹੋਈ ਆ।
ਹਾਂ, ਸਾਂਭ ਘੱਟ ਹੋਈ ਹੈ, ਕਿਸੇ ਨੇ ਸਾਂਭ ਕਰਦੇ ਨਹੀਂ ਲੋਕੀ ਜੀ।
ਹਾਂਜੀ।
ਉਤਰਾ ਇਹ ਕਿ ਥਣ ਚੰਗਾ ਲੱਗਾ ਇਹਦੇ ਕੋਲ।
ਬਾਕੀ ਐ ਨੁੱਚੜ ਜਾਂਦੀਆਂ ਜੇ, ਇਹ ਨਹੀਂ ਵੀ ਕੋਈ ਐ ਵੇਖੋ ਚਵਾਈ ਕੀਤੀ ਆ, ਠੰਡੀਆਂ ਠੰਡੀਆਂ ਬੜੀਆਂ ਜੇ।
ਠੀਕ ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਵੀਰ ਜੀ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਕਿ ਵਿੱਚੋਂ ਛੋਟ ਕਰ ਦਈਏ?
ਹਾਂਜੀ, ਕਰ ਦੋ ਜਿੰਨੀ ਕਰਨੀ ਜੇ ਤੁਸੀਂ ਕਰ ਦੋ, ਉਹ 'ਚੋਂ ਛੋੜ ਹੀ
ਦੋ ਹਜ਼ਾਰ ਦੋ ਛੱਡ ਦਈਏ ਇਹਦਾ ਵੀ।
ਦੋ ਛੱਡਣਾ। ਇਹਨੂੰ ਦੇ ਦਈਏ ਵੀਰ ਜੀ ਪੰਜ ਹੀ ਡਾਉਂਦੇ, ਤੀਹ ਹਜ਼ਾਰ ਦੀ ਦੇਵਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ।
ਤੀਹ ਹਜ਼ਾਰ ਦੀ ਬਸ ਛੋੜ ਹੀ ਹੋਣੀ ਦੋ ਸੌ ਰੁਪਈਆ ਚਵਾ ਕੇ ਦੇਵਾਂਗੇ ਜੀ।
ਤੇ ਦੁੱਧ ਦਸ ਗਿਆਰਾਂ ਲੀਟਰ ਘਰੋਂ ਚਵਾ ਕੇ ਦੋ।
ਅੱਜ ਚੌਥੇ ਦਿਨ ਦੀ ਸੂਈ ਜੀ।
ਠੀਕ ਆ। ਤੇ ਇਹਦੇ ਮਗਰ ਕੀ ਆ?
ਹਾਂਜੀ, ਇਹਦੇ ਮਗਰ ਬੱਚਾ ਜੀ।
ਇਹਦੇ ਮਗਰ ਵੱਛਾ ਆ।
ਹਾਂਜੀ,
ਬੱਚੇ ਕਿਹੜੇ ਜੀ ਇਹਨਾਂ ਦੇ? ਆ ਜੇ ਇਹਨਾਂ ਦੋਵਾਂ ਦੇ ਆਹੀ ਬੱਚੇ ਆ ਜਿਹੜੇ।
ਆਹ ਬੱਚੇ, ਆਹ ਦੋ ਨੰਬਰ ਵਾਲੀ ਦਾ ਜੀ ਵੱਡਾ,
ਆ ਜਿਹੜੀ ਹੁਣ ਦਿਖਾਈ ਉਹਦਾ ਬੱਚਾ ਆ ਜੇ।
ਆਹ ਇਹਦੀ ਵੱਛੀ ਜੇ ਪਹਿਲੇ ਨੰਬਰ ਵਾਲੀ,
ਆਹ ਪਹਿਲੇ ਨੰਬਰ ਵਾਲੀ ਦੀ ਵੱਛੀ ਜੀ ਆ, ਦੇਖ ਸਕਦੇ ਤਾਜੇ ਨਾੜੂ ਜਿਹੜਾ ਨਾਲ ਹੀ ਆ। ਤੇ ਆਹ ਆਹ ਲਾਸਟ ਵਾਲੀ ਦਾ ਬੱਚਾ ਜੀ ਆ ਜਿਹੜਾ।
ਇਹ ਲਾਸਟ ਵਾਲੀ ਦਾ ਜੀ।
ਬੱਚੇ ਸਾਰੇ ਤਾਜ਼ੇ ਹੀ ਆ ਜਿਹੜੇ ਅਜੇ। ਤੇ ਹੁਣ ਇੱਕ ਆ ਜਿਹੜੀ ਗੱਭਣ ਤੁਹਾਨੂੰ ਦਿਖਾਉਣੀ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ ਇਹ ਇੱਕ ਦੂਜਾ ਸੂਆ ਸੂਣੀ ਆ, ਘਰ ਵਾਲੇ ਕਹਿੰਦੇ ਵੀ ਪੰਦਰਾਂ ਸੋਲਾਂ ਕਿਲੋ ਪਹਿਲੇ ਸੂਏ ਚ ਹੋਇਆ, ਤੇ ਚਲੋ ਕਰਮਾਂ ਵਾਲੀ ਰਾਜੀ ਰੂਜੀ ਆ, ਪਲੀ ਜੁਲੀ ਆ, ਜ਼ਿਆਦਾ ਨਸਲ ਆ, ਚਲੋ ਪੰਦਰਾਂ ਕਿਲੋ ਹੀ ਚਵਾਈ ਜਾਵੇ, ਇਸ ਗਰਮੀ 'ਚ ਬੜਾ ਹੁੰਦਾ ਜੀ।
ਅੱਛਾ, ਠੀਕ ਆ। ਹਾਂਜੀ, ਠੀਕ ਆ।
ਹਾਂਜੀ,
ਬਾਕੀ ਥਣ ਹਵਾਨੇ ਦੀ ਪੂਰੀ ਸਫਾਈ ਚ ਹਨ।
ਸਭ ਸਫਾਈ ਚ। ਹਾਂਜੀ, ਵਨ ਚੱਡੇ ਚੁੱਡੇ ਦੀ ਪੂਰੀ ਸਫਾਈ ਜੀ।
ਤੋਰੋ ਹਾਂ।
ਓਕੇ।
ਬਾਕੀ ਇਹ ਆ ਵੀ ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ। ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਤੇ ਦੂਸਰੇ ਪਾਸੇ ਦਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਆਹ ਦੇਖ ਸਕਦੇ ਦੂਰ ਦੂਰ ਜਿਹੜਾ ਥਣ ਆ। ਤੇ ਇਹਦਾ ਵੀਰ ਜੀ ਫਿਰ ਮੁੱਲ ਕੀ ਜੇ?
ਮੁੱਲ ਵੀਰ ਜੀ ਇਹਦਾ ਭਾਵੇਂ ਸੂਈ ਹੁੰਦੀ ਭਾਵੇਂ ਚਾਲੀ ਕਰ ਲੈਂਦੇ, ਹੁਣ ਹਾਂ ਨਾ ਜਿਹੜੀ ਇਹਨਾਂ ਪੈਂਤੀ ਹਜ਼ਾਰ ਦੀ ਦੇਵਾਂਗੇ, ਪੈਂਤੀ ਹਜ਼ਾਰ ਦੀ ਦੇਵਾਂਗੇ।
ਹਾਂਜੀ ਹਾਂਜੀ। ਅੱਛਾ, ਪੈਂਤੀ ਹਜ਼ਾਰ ਦੀ ਹੈ ਵੀ। ਚਲੋ ਛੋਟ ਛਾੜ ਮੌਕੇ ਤੇ ਕਰ ਦੋ।
ਕਰਾਂਗੇ ਜੀ, ਬਾਕੀ ਵੀਰ ਭਰਾ ਕੋਈ ਫੋਨ ਲਾਊਗਾ ਕਰਾਂਗੇ ਮਾਨਤਾ।
ਠੀਕ ਆ। ਤੇ ਹੁਣ ਜਿਹੜੀ ਆ ਗਈ ਇਹ ਵੀ ਗੱਭਣ ਜੇ, ਸੂਆ ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ ਹੈ ਜੇ।
ਇਹ ਗੱਭਣ ਜੀ ਪਹਿਲਾ ਸੂਆ ਸੂਣੀ,
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਬਾਰਾਂ ਕਿਲੋ ਚਵਾਈ ਜਾਊਗੀ।
ਅੱਛਾ, ਹਾਂਜੀ, ਠੀਕ ਆ।
ਬਾਕੀ ਵੀਰ ਜੀ ਦੁੱਧ ਹੁੰਦਾ ਸੇਵਾ ਦਾ, ਜਿੰਨਾ ਹੀ ਪਾ ਲਓ ਉਨਾ ਹੀ ਚੋਲੋ। ਕਰੇ ਨੂੰ
ਚਲੋ ਖੋਲੋ ਫਿਰ, ਤੋੜ ਦੋ ਇਹਨੂੰ।
ਬਰੀਡ ਬਰੂਡ ਵੇਖੋ ਕਿੰਨੀ।
ਪਹਿਲਾ ਸੂਆ ਜਿਹੜਾ ਇਹਨੇ ਸੂਣਾ। ਬਾਕੀ ਇਹ ਹੈ ਕਿ ਹਜੇ ਤਿਆਰ ਹੋਣੀ ਆ ਥੱਲਿਓਂ, ਅਜੇ ਦਿਨ ਇਹਨੇ ਦੋ ਚਾਰ ਲੈ ਜਾਣੇ।
ਤੇ ਥਣ ਇਹਦਾ ਵੀ ਚੰਗਾ ਤਿਆਰ ਕਰੋਗੀ, ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਪੈਂਤੀ ਕਰ ਲਈਏ ਜੀ।
ਨਹੀਂ ਵਿੱਚੋਂ ਕੁਛ ਕਰ ਦਈਏ ਛੋਟ ਛਾਟ, ਆਪ ਹੀ ਜੱਸ ਨੂੰ ਕਰ ਦੋ।
ਕਰ ਦੋ ਜਿੰਨਾ ਤੁਸੀਂ ਕਰਨੀ ਛੋੜ ਹੀ। ਇਹ ਵੀ ਵੀਰ ਜੀ ਤੀਹ ਹਜ਼ਾਰ ਦੀ ਦੇਵਾਂਗੇ। ਹਾਂ ਨਾ, ਪੰਜ ਹਜ਼ਾਰ ਹੀ ਡਾ ਦਿੰਦੇ।
ਅੱਛਾ, ਤੀਹ ਹਜ਼ਾਰ। ਠੀਕ ਹੈ ਜੀ,
ਸੂਈ ਹੁੰਦੀ ਫਿਰ ਪੈਂਤੀ ਹਜ਼ਾਰ ਦੀ ਵੱਛੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਐਂਡ ਤੇ ਰਹਿ ਗਈ, ਇਹ ਵੀ ਸੂਈ ਸਵਾਈ ਆ। ਤੇ ਦੱਸ ਦਈਏ ਫਿਰ ਇਹਦੇ ਬਾਰੇ ਵੀ।
ਇਹ ਸੂਈ ਵੀਰ ਜੀ, ਇਹਦੇ ਥੱਲੇ ਦੁੱਧ ਜੇ ਅੱਠ ਹੋ ਜੇ ਨੌ ਹੋ ਜੇ ਬੱਚੇ ਦਾ ਪਾ ਕੇ ਜੀ, ਪੱਕਾ ਜਿਹੜਾ ਦੁੱਧ।
ਠੀਕ ਆ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ ਹਾਂਜੀ।
ਠੀਕ ਆ, ਤੋਰੋ ਹਾਂ ਫਿਰ ਇਹਨੂੰ। ਇਹਦੇ ਮਗਰੇ ਵੱਛਾ ਹੀ ਆ, ਵੱਛਾ ਆਪਾਂ ਤੁਹਾਨੂੰ ਦਿਖਾਤਾ ਇਹਦਾ।
ਇਹਦੇ ਮਗਰ ਬੱਚਾ ਜੀ।
ਸਿੰਗ ਇਹਦੇ ਵੀ ਹੈਗੇ ਆ ਜਿਹੜੇ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਵੀਰ ਜੀ ਪੰਜੀ ਕਰ ਲਈਏ।
ਕਰਨੀ ਵਿੱਚ ਛੋਟ ਛਾਟ?
ਕਰ ਦੋ ਜਿੰਨੀ ਕਰਨੀ ਤੁਹਾਡੇ ਤੇ ਲਾਸਟ ਤੇ ਹੁਣ ਤੁਸੀਂ ਕਰਨੀ ਜਿੰਨੀ।
ਇਹ ਬਾਈ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਬਾਈ ਹਜ਼ਾਰ ਦੀ ਦੇ ਦਾਂਗੇ ਦੇ ਦਾਂਗੇ।
ਅੱਛਾ, ਤੇ ਦੁੱਧ ਅੱਠ ਕਿਲੋ ਪੱਕਾ ਚਵਾ ਦੋਗੇ?
ਅੱਠ ਵਜੇ ਨੌ ਵਜੇ ਚਵਾ ਕੇ ਦੇਵਾਂਗੇ ਬੱਚੇ ਦਾ ਪਾ ਕੇ ਵੀਰ ਜੀ।
ਤੇ ਦੁੱਧ ਸੰਘਣਾ।
ਸੰਘਣਾ ਦੁੱਧ ਸਾਹੀਵਾਲ ਦਾ ਸੰਘਣਾ, ਇੱਕ ਪੱਠੇ ਦਿੱਤੇ ਨਹੀਂ ਹੈਗੇ, ਗਰਮੀ ਵੀਰ ਜੀ ਬੜੀ ਪੈਣ ਡਈ ਆ। ਦੁੱਧ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ।
ਹਾਂਜੀ ਹਾਂਜੀ। ਅੱਛਾ,
ਬਾਕੀ ਦੁੱਧ ਹੁੰਦਾ ਵੀਰ ਜੀ, ਇਹੋ ਬੇਨਤੀ ਹੁੰਦੀ ਹੈ ਸੇਵਾ ਦਾ, ਜਿੰਨਾ ਇਹਨਾਂ ਨੂੰ ਪਾਲੋ ਓਨਾ ਹੀ ਚੋਵੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਸੂਈਆਂ ਦੀ ਇੱਥੋਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾ ਇੱਥੋਂ ਪਾਸ ਕਰਕੇ ਖੜੋ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜਿੱਥੋਂ ਵੀ ਲੈਣਾ ਵਾ।